ਸਤਿ ਸ਼੍ਰੀ ਅਕਾਲ ਜੀ ਪੰਜਾਬੀਓ, ਅੱਜ ਅਸੀਂ ਗੱਲ ਕਰਾਂਗੇ ਜਦੋਂ ਬੱਚਿਆਂ ਦਾ ਵਿਆਹ ਕਾਰਜ ਹੁੰਦਾ ਹੈ ਤਾਂ ਪੁਰਾਣੇ ਸਮਿਆਂ ਦੇ ਵਿੱਚ ਇੱਕ ਰਸਮ ਹੁੰਦੀ ਸੀ ਗੋਤ ਛੱਡਣਾ। ਅੱਜ ਦੇ ਸਮੇਂ ਦੇ ਵਿੱਚ ਤਾਂ ਕੋਈ ਗੋਤ ਕੀ, ਨਾ ਜਾਤ, ਨਾ ਮਜ਼ਹਬ, ਨਾ ਧਰਮ ਦੇਖਦੇ ਹਨ, ਬੱਚੇ ਲਵ ਮੈਰਿਜਾਂ ਕਰਾਉਂਦੇ ਹਨ। ਪਿੰਡ ਦੇ ਵਿੱਚ ਹੋ ਰਹੀ ਹੈ, ਇੱਥੋਂ ਤੱਕ ਕਿ ਲੋਕ ਬਾਹਰਲੇ ਮੁਲਕਾਂ ਵਿੱਚ ਜਾਣ ਵਾਸਤੇ ਭੈਣ ਭਰਾ ਤੱਕ ਵਿਆਹ ਕਰਾ ਕੇ ਬਾਹਰਲੇ ਮੁਲਕਾਂ ਵਿੱਚ ਪੱਕੇ ਹੋਣ ਦੀ ਕੋਸ਼ਿਸ਼ ਕਰਦੇ ਆ। ਪਰ ਪੁਰਾਣੇ ਸਮਿਆਂ ਦੇ ਵਿੱਚ ਚਾਰ ਗੋਤ ਛੱਡੇ ਜਾਂਦੇ ਸਨ। ਉਹ ਚਾਰ ਗੋਤ ਕਿਹੜੇ ਸਨ? ਇਹ ਗੋਤ ਕੀ ਹੁੰਦੇ ਆ? ਪਹਿਲਾਂ ਤਾਂ ਸਾਡੇ ਸਮਾਜ ਦੇ ਵਿੱਚ ਚਾਰ ਵਰਨ ਬਣਾਏ ਗਏ, ਬ੍ਰਾਹਮਣ, ਖੱਤਰੀ, ਵੈਸ਼ ਅਤੇ ਸ਼ੂਦਰ। ਅਤੇ ਫਿਰ ਇਹਨਾਂ ਦੇ ਵਿੱਚ ਜਾ ਕੇ ਉਪਜਾਤਾਂ, ਜਿਨ੍ਹਾਂ ਨੂੰ ਗੋਤ ਕਹਿੰਦੇ ਆ, ਉਹ ਆ ਜਾਂਦੇ ਹਨ। ਤਾਂ ਪੁਰਾਣੇ ਸਮੇਂ ਦੇ ਵਿੱਚ ਵਿਆਹ ਸ਼ਾਦੀ ਵੇਲੇ ਚਾਰ ਗੋਤ ਛੱਡੇ ਜਾਂਦੇ ਸਨ। ਕਿਹੜੇ? ਜਿਹੜਾ ਬੱਚਾ ਜਾਂ ਬੱਚੀ ਹੈ, ਉਸ ਦੇ ਆਪਣਾ ਗੋਤ, ਜਾਣੀ ਉਸ ਦੇ ਪਿਓ ਦਾ ਗੋਤ, ਉਸ ਦੀ ਮਾਂ ਦਾ ਗੋਤ, ਪਿੱਛੋਂ ਉਹਦੀ ਨਾਨੀ ਦਾ ਗੋਤ ਅਤੇ ਉਸ ਦੀ ਦਾਦੀ ਦਾ ਗੋਤ, ਇਹ ਚਾਰ ਗੋਤ ਛੱਡੇ ਜਾਂਦੇ ਸਨ ਤੇ ਫੇਰ ਕਿਤੇ ਜਾ ਕੇ ਬੱਚੇ ਬੱਚੀ ਦਾ ਰਿਸ਼ਤਾ ਕੀਤਾ ਜਾਂਦਾ ਸੀ। ਜੇਕਰ ਇਹਨਾਂ ਚਾਰਾਂ ਦੇ ਵਿੱਚੋਂ ਕੋਈ ਗੋਤ ਦੇ ਨਾਲ ਮਿਲ ਜਾਂਦਾ ਸੀ, ਗੋਤ ਮਿਲ ਜਾਂਦਾ ਸੀ ਅਗਲੇ ਪਰਿਵਾਰ ਦਾ, ਤਾਂ ਉੱਥੇ ਉਹ ਰਿਸ਼ਤਾ ਨਹੀਂ ਕੀਤਾ ਜਾਂਦਾ ਸੀਗਾ। ਜੇ ਗੱਲ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ।